ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਲਾ ਆਉਣ ਵਾਲਾ ਹੈ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ, ਤੇ ਆਜੋ ਤੁਹਾਨੂੰ ਦਿਖਾਉਣੇ ਆ ਜੋਤੀ ਸ਼ਾਹ ਮੋੜ ਤੇ ਕਿਵੇਂ ਤਿਆਰੀਆਂ ਚੱਲ ਰਹੀਆਂ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਾਲਾਨਾ ਜੋੜ ਮੇਲੇ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤੇ ਤਿਆਰੀਆਂ ਚੱਲ ਰਹੀਆਂ ਜੀ, ਤੇ ਵੱਧ ਤੋਂ ਵੱਧ ਸੰਗਤਾਂ ਐਤਕੀ ਮੇਲੇ ਦੇ ਵਿੱਚ ਦਰਸ਼ਨਾਂ ਲਈ ਪਹੁੰਚਣ ਤੇ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਮੇਲੇ ਕਰਨ। ਤੇ ਇੱਧਰ ਪੈਂਟਰ ਸਾਹਿਬ ਰੰਗ ਕਰੀ ਜਾਂਦੇ ਆ ਬਾਈ ਨਾ ਲਿਸ਼ਕਾਈ ਜਾਂਦੇ ਆ ਜੀ। ਇਧਰ ਸੇਵਾਦਾਰ ਚਾਹ ਪਾਣੀ ਦਾ ਚੱਲ ਰਿਹਾ ਸੇਵਾ ਜੀ। ਪੂਰੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਮੇਲੇ ਦੀਆਂ ਜੀ, ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚਣ ਜੀ। ਤੇ ਆ ਸੜਕ ਸੁਰੱਖਿਆ ਫੋਰਸ ਨੰਬਰ ਇੱਕ ਸੌ ਬਾਰਾਂ ਛੇ A S I Dilbag Singh, phone number Kulwinder Singh, phone number Balwinder Singh. ਬਾਈ ਜੀ, ਕਿਤੇ ਵੀ ਕੋਈ ਪ੍ਰੋਬਲਮ ਪੈਂਦੀ ਆ ਤਾਂ ਨੇੜੇ ਤੇੜੇ ਬਾਈ ਜੀ ਆ ਮੁਲਾਜ਼ਮਾਂ ਦੇ ਨੰਬਰ ਆ, ਤੁਸੀਂ ਸੰਪਰਕ ਕਰ ਸਕਦੇ ਆ ਜੀ। ਪੂਰੀ ਤਰ੍ਹਾਂ ਬਹੁਤ ਵਧੀਆ ਤਿਆਰੀਆਂ ਚੱਲ ਰਹੀਆਂ ਜੀ। ਕਿਤੇ ਵੀ ਸੜਕ ਦੇ ਉੱਤੇ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਨੰਬਰ ਬਾਈ ਜੀ ਉੱਤੇ ਲਿਖੇ ਹੋਏ ਆ, ਸੰਪਰਕ ਕਰ ਸਕਦੇ ਆ ਜੀ। ਤੇ ਇੱਧਰ ਸੇਵਾਦਾਰ ਸੇਵਾ ਕਰ ਰਿਹਾ ਜੀ ਚਾਹ ਪਾਣੀਆਂ ਦੇ ਨਾਲ ਨਾਲ। ਹੋਰ ਮਾਮਾ ਸੁਣਾ?
ਹਾਂ, ਵਧੀਆ ਜੀ।
ਹੋਰ ਸੁਣਾਓ, ਚੱਲ ਰਹੀ ਮੇਲੇ ਦੀ ਤਿਆਰੀ?
ਠੀਕ ਠਾਕ। ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ।
ਵਾਹ ਜੀ ਵਾਹ। ਤੇ ਪੂਰਾ ਕਰਾਇਆ ਮਨਾਇਆ ਜਾਊ ਮੇਲਾ ਐਤਕੀ?
ਹਾਂ, ਪੂਰਾ ਚੜ੍ਹਦੀ ਕਲਾ ਨਾਲ ਮਨਾਇਆ ਜਾਊਗਾ।
ਚੜ੍ਹਦੀ।
ਅਠਾਈ ਤਰੀਕ ਨੂੰ ਆਪਣੇ ਹੈਗੇ ਆ ਸੁਖਮਨੀ ਸਾਹਿਬ ਚੱਲਣਗੇ।
ਠੀਕ ਹੈ ਜੀ। ਕਿੰਨੇ ਐਤਕੀ ਸ੍ਰੀ ਅਖੰਡ ਪਾਠ ਸਾਹਿਬ?
ਇੱਕ ਸੌ ਚੌਂਹਠ ਜੀ।
ਇੱਕ ਸੌ ਚੌਂਹਠ, ਇਕਤਾਲੀ ਇਕਤਾਲੀਆਂ ਦੀ ਇੱਕ ਲੜੀ ਚੱਲੂਗੀ, ਚਾਰ ਲੜੀਆਂ ਹੈਗੀਆਂ।
ਇੱਕ ਸੌ ਅੱਛਾ ਜੀ, ਕਿੰਨੇ ਜੀ?
ਸੱਤ ਤਰੀਕ ਨੂੰ ਭੋਗ ਪੈਣਗੇ।
ਇਕਤਾਲੀ ਕਰਕੇ ਚਾਰ ਲੜੀਆਂ ਜੀ।
ਚਾਰ ਲੜੀਆਂ ਜੀ। ਇਕਤਾਲੀਆਂ ਕਰਕੇ ਚਾਰ ਲੜੀਆਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਤੇ ਭੋਗ ਪੈਣਗੇ ਜੀ। ਤੇ ਵੱਧ ਤੋਂ ਵੱਧ ਸੰਗਤਾਂ ਦਰਸ਼ਨਾਂ ਲਈ ਪਹੁੰਚਣ। ਇਹ ਆ ਸਭਰਾਵਾਂ ਵਾਲੇ ਨੇੜੇ ਤੇੜੇ ਨਗਰ ਜੋਤੀ ਸ਼ਾਹ,
ਭੱਗੂਪੁਰ, ਬਹਿਕਾ
ਭੱਗੂਪੁਰ, ਕਿਹੜੇ ਕਿਹੜੇ ਇਲਾਕੇ ਦਾ ਸਹਿਯੋਗ ਐਤਕੀ ਮਿਲ ਰਿਹਾ ਨਾਲ?
ਭੱਗੂਪੁਰ, ਬਹਿਕਾ, ਬੱਠੇ ਭੈਣੇ, ਮੱਠੇ ਭੈਣੇ ਦੀਆਂ, ਸੈਦਪੁਰ ਦੀਆਂ, ਤੁੱਗਾ ਦੀਆਂ, ਸਭਰਾਵਾਂ ਦੀਆਂ।
ਮੱਠੇ ਪੈਣੇ ਦੀਆਂ। ਵਾਹ ਜੀ ਵਾਹ, ਸਾਰੇ ਜਣੇ ਸਹਿਯੋਗ ਦਿੰਦੇ ਆ ਜੀ।
ਹਾਂਜੀ ਹਾਂਜੀ।
ਤੇ ਵੱਧ ਤੋਂ ਵੱਧ ਬੜੀ ਵੱਡੀ ਗਿਣਤੀ 'ਚ ਬਾਈ ਜੀ ਮੇਲਾ ਲੱਗਦਾ ਇੱਥੇ, ਤੇ ਜ਼ਰੂਰ ਦਰਸ਼ਨਾਂ ਲਈ ਪਹੁੰਚੋ, ਦਰਸ਼ਨ ਕਰੋ। ਇੱਧਰ ਬਾਈ ਜੀ ਅਸੀਂ ਵੀ ਹੁਣ ਚਾਹ ਛਕ ਰਹੇ ਹਾਂ
ਹੋਰ ਚਾਹ।
ਨਾਲ ਜੱਗਾ ਬਾਈ। ਜੱਗਾ ਕਿਵੇਂ ਆ?
ਵਧੀਆ ਵਧੀਆ ਵੀਰ।
ਐਤਕੀ ਫਿਰ ਮੇਲਾ ਵੇਖਿਆ ਜਾਊਗਾ ਪੂਰੀ ਸ਼ਰਧਾ ਦੇ ਨਾਲ?
ਪੂਰੀ ਸ਼ਰਧਾ ਦੇ ਨਾਲ ਜੀ।
ਵਾਹ ਜੀ ਵਾਹ, ਬੜੀ ਸੇਵਾ ਚੱਲਦੀ ਹੈ ਨਾ।
ਬਹੁਤ ਜ਼ਿਆਦੀ ਜੀ।
ਸੇ ਸੇਵਾ ਵੀ ਕੀਤੀ ਜਾਊਗੀ।
ਨੇੜੇ ਤੇੜੇ ਦੀ ਸੰਗਤਾਂ ਨੂੰ ਬੇਨਤੀ ਹੈ ਵੀ ਇਹ ਸੇਵਾਦਾਰ ਵੀ ਤੁਹਾਨੂੰ ਨਜ਼ਰ ਆਉਣਗੇ। ਜੱਗਾ ਬਾਈ, ਕਿਉਂ ਜੱਗਿਆ?
ਹੂੰ। ਜ਼ਰੂਰ ਜੀ, ਜ਼ਰੂਰ।
ਬੜੀ ਗਾ ਸ਼ਰਧਾ ਨਾਲ ਸੇਵਾ ਕਰਦੇ ਆ ਬਾਈ ਜੀ ਇੱਥੇ ਸੰਗਤਾਂ। ਤੇ ਪਕੌੜਿਆਂ ਦੇ ਲੰਗਰ, ਜਲੇਬਾਂ ਦੇ ਲੰਗਰ ਭਾਊ ਜੀ ਅਟੁੱਟ ਵਰਤਾਏ ਜਾਂਦੇ ਆ ਜੀ। ਆਉਣ ਜਾਣ ਵਾਲੀ ਸੰਗਤ ਵੀ ਜਾ ਕੇ ਕਹੇ ਵੀ ਠੀਕ ਮਾਝੇ ਵਾਲਿਆਂ ਨੇ ਸੇਵਾ ਕੀਤੀ ਹੈ ਜੀ। ਮਾਲਵਾ, ਦੁਆਬਾ, ਯੂਪੀ ਤੋਂ ਦੂਰੋਂ ਦੂਰੋਂ ਭਾਊ ਸੰਗਤਾਂ ਆਉਂਦੀਆਂ ਮੇਲੇ ਤੇ। ਬਾਬਾ ਬੁੱਢਾ ਸਾਹਿਬ ਪੁੱਤਰਾਂ ਦੇ ਦਾਨੀ। ਠੀਕ ਆ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ।
ਪੀ ਲਿਆ, ਪੀ ਲਈ ਅਗਲੀ।
ਠੀਕ ਹੈ ਜੀ।